ਫਿਰੋਜ਼ਪੁਰ ਪੁਲਿਸ ਪ੍ਰਸ਼ਾਸਨ ਦੇ ਪੈਂਤੀ ਮੁਲਾਜ਼ਮ ਏਧਰ ਤੋਂ ਓਧਰ, ਦੋ ਇੰਸਪੈਕਟਰਾਂ ਨੂੰ ਦਿੱਤਾ ਵਾਧੂ ਚਾਰਜ, ਦਸ ਸਹਾਇਕ ਥਾਣੇਦਾਰ ਸ਼ਾਮਲ। ਪੁਲਿਸ ਲਾਈਨ ਦੇ ਏਐਸਆਈ ਨੂੰ ਲਗਾਇਆ ਬਾਰਡਰ ਰੋਡ ਚੌਂਕੀ ਦਾ ਇੰਚਾਰਜ, ਬਾਰਾਂ ਸੀਨੀਅਰ ਸਿਪਾਹੀ ਅਤੇ ਹੈੱਡ ਕਾਂਸਟੇਬਲ ਵੀ। ਫਿਰੋਜ਼ਪੁਰ ਪੁਲਿਸ ਪ੍ਰਸ਼ਾਸਨ ਵੱਲੋਂ ਪ੍ਰਸ਼ਾਸਕੀ ਆਧਾਰ ਅਤੇ ਜਨਹਿਤ ਲਈ ਪੈਂਤੀ ਮੁਲਾਜ਼ਮਾਂ ਦੇ ਤਬਾਦਲੇ ਕਰ ਦਿੱਤੇ ਹਨ। ਇਹਨਾਂ ਵਿੱਚ ਦੋ ਇੰਸਪੈਕਟਰ ਹਨ ਜਿਨ੍ਹਾਂ ਨੂੰ ਵਾਧੂ ਚਾਰਜ ਦਿੱਤਾ ਗਿਆ ਹੈ। ਦਸ ਸਹਾਇਕ ਥਾਣੇਦਾਰ ਵੀ ਇਧਰ ਤੋਂ ਉਧਰ ਕੀਤੇ ਗਏ ਹਨ, ਜਦਕਿ ਬਾਰਾਂ ਸੀਨੀਅਰ ਸਿਪਾਹੀਆਂ ਸਮੇਤ ਹੈੱਡ ਕਾਂਸਟੇਬਲਾਂ ਨੂੰ ਵੀ ਬਦਲਿਆ ਗਿਆ ਹੈ। ਇਹਨਾਂ ਵਿੱਚ ਜ਼ਿਆਦਾਤਰ ਥਾਣਿਆਂ ਦੇ ਮੁਨਸ਼ੀ ਲਗਾਏ ਗਏ ਹਨ। ਐਸਐਸਪੀ ਦਫ਼ਤਰ ਵੱਲੋਂ ਜਾਰੀ ਲਿਸਟ ਦੇ ਮੁਤਾਬਿਕ ਥਾਣਾ ਸਾਈਬਰ ਕ੍ਰਾਈਮ ਦੀ ਮਹਿਲਾ ਇੰਸਪੈਕਟਰ ਨਵਨੀਤ ਕੌਰ ਨੂੰ ਸੋਸ਼ਲ ਮੀਡੀਆ ਸੈੱਲ ਦਾ ਵਾਧੂ ਚਾਰਜ ਦਿੱਤਾ ਗਿਆ ਹੈ, ਜਦਕਿ ਪੈਰਵਾਈ ਸੈੱਲ ਦੇ ਇੰਚਾਰਜ ਇੰਸਪੈਕਟਰ ਬਲਰਾਜ ਸਿੰਘ ਨੂੰ ਸੀਸੀਟੀਐਨਐਸ ਅਠਾਹਠ ਐਫ ਐਨਡੀਪੀਐਸ ਐਕਟ ਅਤੇ ਐਫਆਈ ਯੂਨਿਟ ਫਿਰੋਜ਼ਪੁਰ ਦਾ ਵਾਧੂ ਚਾਰਜ ਦਿੱਤਾ ਗਿਆ ਹੈ। ਦੂਜੇ ਪਾਸੇ ਪੁਲਿਸ ਲਾਈਨ ਵਿੱਚ ਤੈਨਾਤ ਸਹਾਇਕ ਥਾਣੇਦਾਰ ਸੁਖਚੈਨ ਸਿੰਘ ਨੂੰ ਬਦਲ ਕੇ ਫਿਰੋਜ਼ਪੁਰ ਸ਼ਹਿਰ ਦੇ ਮੁਲਤਾਨੀ ਗੇਟ ਕੋਲ ਸਥਿਤ ਬਾਰਡਰ ਰੋਡ ਚੌਂਕੀ ਦਾ ਇੰਚਾਰਜ ਲਗਾਇਆ ਗਿਆ ਹੈ। ਥਾਣਾ ਆਰਿਫਕੇ ਦੇ ਏਐਸਆਈ ਅੰਮ੍ਰਿਤਪਾਲ ਨੂੰ ਆਰਜੀਐਸਐਸਓਸੀ ਅੰਮ੍ਰਿਤਸਰ ਲਗਾਇਆ ਗਿਆ। ਇਸੇ ਤਰ੍ਹਾਂ ਥਾਣਾ ਕੁੱਲਗੜ੍ਹੀ ਦੇ ਸਹਾਇਕ ਥਾਣੇਦਾਰ ਵੇਦ ਪ੍ਰਕਾਸ਼ ਨੂੰ ਐਸਪੀ ਇਨਵੈਸਟੀਗੇਸ਼ਨ ਦਾ ਰੀਡਰ ਲਗਾਇਆ ਗਿਆ ਹੈ, ਜਦਕਿ ਥਾਣਾ ਕੈਂਟ ਦੇ ਏਐਸਆਈ ਜਗਜੀਤ ਸਿੰਘ ਨੂੰ ਤਫਤੀਸ਼ੀ ਥਾਣਾ ਕੁਲਗੜ੍ਹੀ ਲਗਾਇਆ ਗਿਆ। ਥਾਣਾ ਗੁਰੂ ਹਰਸਹਾਇ ਦੇ ਤਫਤੀਸ਼ੀ ਅਫਸਰ ਸਹਾਇਕ ਥਾਣੇਦਾਰ ਸੂਬਾ ਸਿੰਘ ਨੂੰ ਇੰਚਾਰਜ ਵੀ ਡੀ ਬ੍ਰਾਂਚ ਡੀਪੀਓ ਫਿਰੋਜ਼ਪੁਰ ਲਗਾਇਆ ਗਿਆ ਹੈ। ਇਸੇ ਤਰ੍ਹਾਂ ਏਐਸਆਈ ਲਖਵਿੰਦਰ ਸਿੰਘ ਨੂੰ ਪੁਲਿਸ ਲਾਈਨ ਤੋਂ ਤਫਤੀਸ਼ੀ ਥਾਣਾ ਮੱਖੂ ਬਦਲਿਆ ਗਿਆ। ਤਫਤੀਸ਼ੀ ਅਫਸਰ ਥਾਣਾ ਕਲਖੁਰਦ ਦੇ ਏਐਸਆਈ ਜੋਰਾ ਸਿੰਘ ਨੂੰ ਥਾਣਾ ਆਰਿਫ ਕੇ ਭੇਜਿਆ ਗਿਆ ਹੈ। ਮਹਿਲਾ ਏਐਸਆਈ ਗੁਰਕਨਵਲਜੀਤ ਕੌਰ ਨੂੰ ਥਾਣਾ ਲੱਖੋਕੇ ਬਹਿਰਾਮ ਤੋਂ ਤਫਤੀਸ਼ੀ ਥਾਣਾ ਮੱਲਾਂਵਾਲਾ ਲਗਾਇਆ ਗਿਆ, ਜਦਕਿ ਥਾਣਾ ਮੱਲਾਂਵਾਲਾ ਦੇ ਏਐਸਆਈ ਦਰਸ਼ਨ ਸਿੰਘ ਨੂੰ ਤਫਤੀਸ਼ੀ ਥਾਣਾ ਲੱਖੋਕੇ ਬਹਿਰਾਮ ਲਗਾਇਆ ਗਿਆ। ਪੁਲਿਸ ਲਾਈਨ ਦੇ ਫੋਟੋਗ੍ਰਾਫਰ ਏਐਸਆਈ ਲੋਕਲ ਰਾਜੇਸ਼ ਕੁਮਾਰ ਨੂੰ bill clerk M T section police line ਬਦਲਿਆ ਗਿਆ। ਮੁੱਖ ਮੁਨਸ਼ੀ ਥਾਣਾ ਲੱਖੋਕੇ ਬਹਿਰਾਮ ਦੇ ਏਐਸਆਈ ਲੋਕਲ ਤਰਸੇਮ ਸਿੰਘ ਨੂੰ ਤਫਤੀਸ਼ੀ ਥਾਣਾ ਕੁਲਗੜ੍ਹੀ ਲਗਾਇਆ ਗਿਆ। ਏਐਸਆਈ ਲੋਕਲ ਖੁਸ਼ੀਆ ਸਿੰਘ ਨੂੰ, ਜੋ ਕਿ ਥਾਣਾ ਆਰਫਕੇ ਦੇ ਮੁੱਖ ਮੁਨਸ਼ੀ ਸਨ, ਨੂੰ ਥਾਣਾ ਲੱਖੋਕੇ ਬਹਿਰਾਮ ਦਾ ਤਫਤੀਸ਼ੀ ਲਗਾਇਆ ਗਿਆ। ਦੂਜੇ ਪਾਸੇ ਐਸਪੀਡੀ ਦੇ ਨਾਇਬ ਰੀਡਰ ਹੈੱਡ ਕਾਂਸਟੇਬਲ ਦਵਿੰਦਰਪਾਲ ਸਿੰਘ ਨੂੰ ਬਾਰਡਰ ਰੋਡ ਚੌਂਕੀ ਮੁਲਤਾਨੀ ਗੇਟ ਭੇਜਿਆ ਗਿਆ। ਸੀਨੀਅਰ ਸਿਪਾਹੀ ਲਵਦੀਪ ਨੂੰ ਥਾਣਾ ਮੱਖੂ ਤੋਂ ਬਦਲ ਕੇ ਥਾਣਾ ਕੈਂਟ ਦਾ ਮੁੱਖ ਮੁਨਸ਼ੀ, ਸੀਨੀਅਰ ਸਿਪਾਹੀ ਮਨਪ੍ਰੀਤ ਕੌਰ ਨੂੰ ਥਾਣਾ ਸਾਈਬਰ ਕ੍ਰਾਈਮ ਤੋਂ ਮੁਨਸ਼ੀ ਥਾਣਾ ਸਾਈਬਰ ਸੈੱਲ ਲਗਾਇਆ ਗਿਆ। ਮੱਖੂ ਦੀ ਚੌਂਕੀ ਜੋਗੇਵਾਲਾ ਦੇ ਹੈੱਡ ਕਾਂਸਟੇਬਲ ਮਨਦੀਪ ਸਿੰਘ ਨੂੰ ਨਾਇਬ ਰੀਡਰ ਡੀਐਸਪੀ ਸਿਟੀ ਫਿਰੋਜ਼ਪੁਰ ਲਗਾਇਆ ਗਿਆ। ਥਾਣਾ ਸਿਟੀ ਫਿਰੋਜ਼ਪੁਰ ਦੇ ਮੁੱਖ ਮੁਨਸ਼ੀ ਕੁਲਵੀਰ ਸਿੰਘ ਨੂੰ ਥਾਣਾ ਮਮਦੋਟ ਦਾ ਮੁੱਖ ਮੁਨਸ਼ੀ, ਥਾਣਾ ਕੱਲਖੁਰਦ ਦੇ ਮੁੱਖ ਮੁਨਸ਼ੀ ਹੈੱਡ ਕਾਂਸਟੇਬਲ ਸੇਵਕ ਸਿੰਘ ਨੂੰ ਮੁੱਖ ਮੁਨਸ਼ੀ ਥਾਣਾ ਆਰਿਫ ਕੇ, ਥਾਣਾ ਮਮਦੋਟ ਦੇ ਮੁੱਖ ਮੁਨਸ਼ੀ ਤਿਲਕ ਰਾਜ ਨੂੰ ਮੁੱਖ ਮੁਨਸ਼ੀ ਥਾਣਾ ਫਿਰੋਜ਼ਪੁਰ ਸਿਟੀ, ਮੁੱਖ ਮੁਨਸ਼ੀ ਥਾਣਾ ਮੱਖੂ ਗੁਰਲਾਲ ਸਿੰਘ ਨੂੰ ਮੁੱਖ ਮੁਨਸ਼ੀ ਥਾਣਾ ਜੀਰਾ ਸਿਟੀ ਲਗਾਇਆ ਗਿਆ। ਸਹਾਇਕ ਮੁਨਸ਼ੀ ਪੁਲਿਸ ਲਾਈਨ ਸੀਨੀਅਰ ਸਿਪਾਹੀ ਰਸ਼ਪਾਲ ਸਿੰਘ ਨੂੰ ਮੁੱਖ ਮੁਨਸ਼ੀ ਥਾਣਾ ਵੋਮੈਨ ਸੈੱਲ ਲਗਾਇਆ ਗਿਆ, ਜਦਕਿ ਥਾਣਾ ਵੋਮੈਨ ਸੈੱਲ ਦੇ ਮੁੱਖ ਮੁਨਸ਼ੀ ਰਣਜੀਤ ਸਿੰਘ ਨੂੰ ਮੁਨਸ਼ੀ ਸੀਆਈਏ ਸਟਾਫ ਲਗਾਇਆ ਗਿਆ। ਥਾਣਾ ਗੁਰੂ ਹਰ ਸਹਾਇ ਦੇ ਸੀਨੀਅਰ ਸਿਪਾਹੀ ਸੁਖਚੈਨ ਸਿੰਘ ਨੂੰ ਸਹਾਇਕ ਮੁਨਸ਼ੀ ਥਾਣਾ ਸਦਰ ਜੀਰਾ, ਮੁੱਖ ਮੁਨਸ਼ੀ ਥਾਣਾ ਮੱਲਾਂਵਾਲਾ ਦੇ ਸੀਨੀਅਰ ਸਿਪਾਹੀ ਗੁਰਮੀਤ ਸਿੰਘ ਨੂੰ ਮੁੱਖ ਮੁਨਸ਼ੀ ਥਾਣਾ ਸਦਰ ਜ਼ੀਰਾ ਲਗਾਇਆ ਗਿਆ ਹੈ। ਬਾਕੀ ਮੁਲਾਜ਼ਮਾਂ ਦੇ ਤਬਾਦਲੇ ਬਾਰੇ ਲਿਸਟ ਵੇਖ ਸਕਦੇ ਹੋ।